ਆ Land Grabbing Scheme ਕੀ ਹੈ? ਕੇਜਰੀਵਾਲ ਨੇ ਆਪਣੇ ਪੰਜਾਬ ਦੇ ਅਫਸਰ ਦਿੱਲੀ ਬੁਲਾਏ, ਉਹਨਾਂ ਨਾਲ ਪਲੈਨਿੰਗ ਕੀਤੀ ਗਈ ਕਿ ਮੈਨੂੰ ਪੱਚੀ ਤੀਹ ਹਜ਼ਾਰ ਕਰੋੜ ਰੁਪਇਆ ਇਕੱਠਾ ਕਰਨਾ ਹੈ ਤੇ ਕੀ ਕੀਤਾ ਜਾਏ। ਦਿੱਲੀ ਦੇ ਬਿਲਡਰ ਬੁਲਾਏ, ਉਹਨਾਂ ਨੂੰ ਕਿਹਾ ਤੁਸੀਂ ਪੰਜਾਬ ਵਿੱਚ ਜਾਓ, ਜਿਹੜੇ ਸ਼ਹਿਰ ਵਿੱਚੋਂ ਤੁਹਾਨੂੰ ਕਿੰਨੀ ਜ਼ਮੀਨ ਚਾਹੀਦੀ ਹੈ ਉਹ ਤੁਸੀਂ ਮੈਨੂੰ ਆ ਕੇ ਦੱਸਿਓ। ਬਿਲਡਰਾਂ ਨਾਲ ਆਪਣੇ ਡੀਸੀ ਦੇ ਅਫਸਰ ਗਏ, ਆਪਣੇ ਵੱਖ-ਵੱਖ ਸ਼ਹਿਰਾਂ ਦਾ ਉਹਨਾਂ ਨੇ ਦੌਰਾ ਕੀਤਾ। ਜਿਵੇਂ ਤੁਹਾਡੇ ਬਠਿੰਡੇ ਉਹ ਬਿਲਡਰਾਂ ਨੇ ਕੋਈ ਸਾਢੇ ਅੱਠ ਸੌ ਕਿੱਲਾ ਉਹਨਾਂ ਨੇ ਨਿਗਾਹ ਮਾਰੀ ਕਿ ਆਹ ਜ਼ਮੀਨ ਸਾਨੂੰ ਲੈ ਦਿਓ। ਮਾਨਸਾ 'ਚ ਮੈਨੂੰ ਲੱਗਦਾ ਦੋ ਸੌ ਬਾਰਾਂ ਕਿੱਲੇ ਹੈ। ਲੁਧਿਆਣੇ 'ਚ ਕਿਉਂਕਿ ਜ਼ਿਆਦਾ ਮੋਟਾ ਪੈਸਾ ਬਣਦਾ ਸੀ, ਚੌਵੀ ਹਜ਼ਾਰ ਕਿੱਲਾ ਲੁਧਿਆਣੇ 'ਚ ਲੈਣ ਲੱਗੇ ਐ ਤੇ ਬਾਕੀ ਪੰਜ ਹਜ਼ਾਰ ਕਿੱਲਾ ਅੰਮ੍ਰਿਤਸਰ ਦੇ ਸਾਰੇ ਸ਼ਹਿਰਾਂ 'ਚ। ਫਿਰ ਬਿਲਡਰਾਂ ਨੇ ਤੇ ਕੇਜਰੀਵਾਲ ਨੇ ਮੀਟਿੰਗ ਕਰਕੇ ਨਕਸ਼ਾ ਬਣਾ ਲਿਆ ਕਿ ਆਹ ਜ਼ਮੀਨ ਸਾਨੂੰ ਦੇ ਦਿਓ। ਤੇ ਫਿਰ ਉਹਨੇ ਕੀ ਸੋਚਿਆ, ਕਿਵੇਂ ਦੇਵਾਂਗੇ? ਤੇ ਬਿਲਡਰਾਂ ਨੇ ਕਿਹਾ ਕਿ ਅਸੀਂ ਜੇ ਤੁਸੀਂ ਸਸਤੀ ਜ਼ਮੀਨ ਦਿਓਗੇ ਤਾਂ ਹੀ ਅਸੀਂ ਤੁਹਾਨੂੰ ਮੋਟੇ ਗੱਫੇ ਦੇ ਸਕਾਂਗੇ। ਫਿਰ ਇਹਨੇ ਇੱਕ ਸਕੀਮ ਲੱਗੀ, ਇਹਨਾਂ ਨੇ ਕੀ ਸੋਚਿਆ ਕਿ ਕਿਵੇਂ ਦੇਵਾਂਗੇ? ਜਿਹੜਾ ਐਕਟ ਬਾਦਲ ਸਾਹਿਬ ਦੇ ਟਾਈਮ ਸੀ ਉਸ ਹਿਸਾਬ ਨਾਲ ਤਾਂ ਕਰੋੜਾਂ ਰੁਪਏ ਦੇਣਾ ਪੈਣਾ। ਇਹਨਾਂ ਨੇ ਇੱਕ ਨਵਾਂ ਫੈਸਲਾ ਕਰ ਲਿਆ, ਜਿਹੜਾ ਪੱਚੀ ਤੀਹ ਸਾਲ ਪਹਿਲੇ ਕੋਈ ਪੁਰਾਣਾ ਐਕਟ ਸੀ, ਜੋ ਉਦੋਂ ਦਾ ਜ਼ਮੀਨਾਂ ਉਦੋਂ ਕੁਝ ਹੁੰਦਾ ਹੀ ਨਹੀਂ ਸੀ, ਉਹ ਕੱਢ ਲਿਆ। ਉਹ ਕਾਨੂੰਨ ਹੈ ਹੀ ਨਹੀਂ, ਪਰ ਉਹਦਾ ਨਾਂ ਲਾ ਲਿਆ। ਤੇ ਉਹਦੇ ਵਿੱਚ ਇੱਕ ਉਹਨਾਂ ਦਾ ਸੈਕਸ਼ਨ ਹੈ, ਛਪੰਜਾ ਸੈਕਸ਼ਨ ਉਸ ਕਾਨੂੰਨ ਵਿੱਚ, ਕਿ ਗਵਰਨਮੈਂਟ ਜਿਹਦਾ ਮਰਜ਼ੀ ਲੈਂਡ ਐਕਵਾਇਰ ਕਰ ਸਕਦੀ ਹੈ, ਕਿਸੇ ਮਰਜ਼ੀ ਰੇਟ ਤੇ ਕਰ ਸਕਦੀ ਹੈ ਤੇ ਐਕਵਾਇਰ ਕਰਨ ਦੇ ਬਾਅਦ ਕਿਸੇ ਮਰਜ਼ੀ ਨੂੰ ਦੇ ਸਕਦੀ ਹੈ। ਹੁਣ ਆਹ ਚਾਲੀ ਹਜ਼ਾਰ ਏਕੜ ਐਕਵਾਇਰ ਕਰਨਗੇ। ਮੈਂ ਕੁੰਡੂ ਸ਼ੁੰਡੂ ਸਾਰਿਆਂ ਨੂੰ ਕਹਿ ਦੇਣਾ ਕਿ ਪੰਜਾਬ 'ਚ ਨਹੀਂ ਵੰਡ ਦਿੰਦੇ।